ਹਨਾ। ਹੁਣ ਸਭ ਤੋਂ ਪਹਿਲਾਂ ਆਪਾਂ ਵੀਹ ਅਠਾਈ ਦਾ ਪੀਸ ਦੀ ਗੱਲ ਕਰ ਲੈਂਦੇ ਆ। ਮਾਰਕੀਟ ਦੇ ਵਿੱਚ ਤੁਹਾਨੂੰ ਸਿਰਫ ਔਰ ਇਹ ਐ ਲਾ ਲਓ ਨੌ ਸੌ, ਹਜ਼ਾਰ ਐਦਾਂ ਜਿੱਦਾਂ ਗਾਹਕ ਆਉਂਦਾ ਉੱਥੇ ਲਾ ਦਿੰਦੇ ਨੇ।
ਲਾ ਦਿੰਦੇ ਨੇ ਜੀ।
ਆਪਣੇ ਕੋਲ ਸਿਰਫ ਔਰ ਸਿਰਫ ਇਹ ਛੇ ਸੌ ਰੁਪਏ ਦਾ ਪੀਸ ਹੈ ਜੀ। ਇੰਨਾ ਕੁ ਜ਼ਿਆਦਾ ਮਹਿੰਗਾ ਵਿਕਦਾ ਨਾ, ਮੇਰੇ ਕੋਲ ਜਦੋਂ ਆ ਜਾਣਗੇ ਨਾ, ਉਹਨਾਂ ਨੂੰ ਇੰਨਾ ਕੁ ਜ਼ਿਆਦਾ ਡਿਸਕਾਊਂਟ ਦੂੰਗਾ ਨਾ ਮੈਂ ਇਹ ਚੀਜ਼ ਦੇ ਵਿੱਚ ਵੀ ਉਹ ਬਾਜ਼ਾਰ ਭੁੱਲ ਜਾਣਗੇ।
ਦੋਸਤੋ, ਇਸ ਦਿਵਾਲੀ ਮੌਕੇ ਨਾ ਸਾਨੂੰ ਸਾਡੇ ਵਿਊਅਰ ਦੇ ਬਹੁਤ ਸਾਰੇ ਮੈਸੇਜ ਆ ਰਹੇ ਸੀ, ਕਹਿੰਦੇ ਬਾਕੀ ਸਾਰੇ ਕਨਸੈਪਟ ਤੇ ਤਾਂ ਵੀਡੀਓ ਪਾਈ ਜਾਂਦੇ ਹੋ, ਕਿ ਘਰ ਨੂੰ ਸਜਾਉਣ ਵਾਸਤੇ ਡੈਕੋਰੇਟਿਵ ਆਈਟਮਾਂ, ਮੂਰਤੀਆਂ ਜਾਂ ਘਰ ਦੇ ਵਿੱਚ ਰੱਖਣ ਵਾਸਤੇ ਜਿਹੜੇ ਫੁੱਲ ਬੂਟੇ ਹੁੰਦੇ ਨੇ, ਉਹ ਸਾਰੀ ਵੈਰਾਈਟੀ ਕਿੱਥੋਂ ਲਈਏ ਅਸੀਂ? ਤੇ ਆਪਾਂ ਫਿਰ ਤੁਹਾਡੇ ਵਾਸਤੇ ਮਲੇਰਕੋਟਲੇ ਦੇ ਵਿੱਚ ਇੱਕ ਹੋਲਸੇਲ ਰੇਟਾਂ ਵਾਲੀ, ਮਤਲਬ ਇਹ ਸਾਰੀਆਂ ਆਈਟਮਾਂ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲ ਜਾਣੀਆਂ ਨੇ। ਇਹੋ ਜਿਹੀ ਦੁਕਾਨ ਲੱਭ ਰਹੀ ਹੈ Ravi light service and photo gallery, ਜਿੱਥੇ ਤੁਹਾਨੂੰ ਮਤਲਬ ਪਤਾ ਹੀ ਨਹੀਂ ਕਿੰਨੀ ਕੁਆਂਟੀਟੀ ਦੇ ਵਿੱਚ ਇਹ ਆਈਟਮਾਂ ਜਿਹੜੀਆਂ ਨੇ ਮਿਲ ਜਾਣੀਆਂ ਨੇ। ਫੋਟੋ ਦੀ ਗੱਲ ਕਰਦੇ ਹਾਂ, ਤੁਸੀਂ ਆਮ ਦੇਖਦੇ ਹੋਵੋਗੇ ਤੁਹਾਨੂੰ ਕਿਤੇ ਸੌ ਪੀਸ ਮਿਲ ਜੂ, ਦੋ ਸੌ ਪੀਸ ਮਿਲ ਜੂ, ਇੱਥੇ ਕਈ ਮਤਲਬ ਲੱਖਾਂ ਦੇ ਹਿਸਾਬ ਨਾਲ ਤੁਹਾਨੂੰ ਪੀਸ ਮਿਲ ਜਾਣਗੇ। ਤੇ ਆਜੋ ਆਪਾਂ ਬਾਈ ਉਹਨਾਂ ਤੋਂ ਜਾਣਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਆਈਟਮਾਂ ਨੇ, ਕੀ ਰੇਟ ਰਹਿਣ ਵਾਲੇ ਨੇ।
ਇਸ ਵਾਰ ਵੀਰੇ ਦਿਵਾਲੀ ਮੌਕੇ ਤੇ ਆਪਾਂ ਬਹੁਤ ਹੀ ਹਿਊਜ ਕੁਆਂਟੀਟੀ ਦੇ ਵਿੱਚ ਸਮਾਨ ਲੈ ਕੇ ਆਏ ਹਾਂ, ਤੇ ਇਹਦੇ ਵਿੱਚ ਆਪਣੇ ਕੋਲ ਫੋਟੋਜ਼ ਵੀ ਨੇ, ਇਹਦੇ ਵਿੱਚ ਆਪਣੇ ਕੋਲੇ ਫਲਾਵਰਸ ਵੀ ਨੇ, ਇਹਦੇ ਵਿੱਚ ਆਪਣੇ ਕੋਲ ਲਾਈਟ ਡੈਕੋਰੇਸ਼ਨ ਦੀ ਸਾਰੀ ਵੈਰਾਈਟੀ ਹੈ।
ਠੀਕ ਹੈ, ਜਿਵੇਂ ਅੱਜ ਕੱਲ੍ਹ ਨਾ ਆਹ ਆਈਟਮਾਂ ਲੋਕ ਬਹੁਤ ਦਿਵਾਲੀ ਦੇ ਮੌਕੇ ਹਨਾ ਲੈ ਕੇ ਜਾਂਦੇ ਨੇ, ਤੇ ਫਲਾਵਰਸ ਦੀ ਬਹੁਤ ਵਾਈਡ ਰੇਂਜ ਇਹਨਾਂ ਕੋਲੇ ਹੈਗੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਾਈਡ ਰੇਂਜ ਹੈ ਜੀ, ਸਾਰਿਆਂ ਨਾਲੋਂ ਵੱਧ ਵੈਰਾਈਟੀ ਹੈ, ਔਰ ਇੰਨੀ ਕੀ ਵੈਰਾਈਟੀ ਹੈ ਵੀ ਤੁਸੀਂ ਇੱਕ ਨਾਲ ਦੇ ਅੱਠ ਅੱਠ ਪੀਸ ਦੇਖੋਗੇ। ਜੀ ਜੀ
ਤੇ ਆਹ ਦੇਖ ਲਓ, ਆਹ ਆਈਟਮਾਂ ਆਪਾਂ ਜ਼ਿਆਦਾਤਰ ਘਰ ਨੂੰ ਸਜਾਉਣ ਵਾਸਤੇ ਲੈ ਕੇ ਜਾਂਦੇ ਹੁੰਦੇ ਆ ਹਨਾ, ਇਹ ਹਰ ਇੱਕ ਘਰ ਦੀ ਜ਼ਰੂਰਤ ਹੈ।
ਹਾਂਜੀ ਜੀ।
ਇਹਦੀ ਵੀ ਮਤਲਬ ਉਰੇ ਵਾਸਟ ਵੈਰਾਈਟੀ ਆਪਣੇ ਕੋਲ ਮਿਲ ਜੂਗੀ
ਇਹ ਸਰ ਇਹ ਜੋ ਵੈਰਾਈਟੀ ਹੈ ਇਹ ਨਾਰਮਲ ਹੈ, ਮਤਲਬ ਆਪਣੇ ਨਾਰਮਲ ਘਰਾਂ ਦੇ ਵਿੱਚ ਹਨਾ, ਨਾਰਮਲ ਸ਼ਾਪਾਂ ਤੇ ਮਿਲਦੀ ਰਹਿੰਦੀ ਹੈ ਹਨਾ।
ਨਾਰਮਲ। ਠੀਕ ਹੈ,
ਇਹ ਨਾਰਮਲ ਹੈ, ਨਾਰਮਲ ਰੇਟ ਦੇ ਵਿੱਚ ਸਾਰੇ ਕਿਤੇ ਹੈ।
ਮਿਲ ਜੂਗੀ
ਸਭ ਤੋਂ ਜ਼ਿਆਦਾ ਵੈਰਾਈਟੀ ਆਪਣੇ ਕੋਲੇ ਫਲਾਵਰ ਦੇ ਵਿੱਚ ਹੈ, ਔਰ ਸਭ ਤੋਂ ਜ਼ਿਆਦਾ ਵੈਰਾਈਟੀ ਆਪਣੇ ਕੋਲੇ ਫੋਟੋਜ਼ ਦੇ ਵਿੱਚ ਹੈ।
ਫੋਟੋ ਦੇ ਵਿੱਚ। ਇਹ ਆ ਗਿਆ ਪਹਿਲਾ ਸੈਕਸ਼ਨ, ਜਿੱਥੇ ਆਪਾਂ ਕਹਿੰਦੇ ਆ ਦੇਵੀ ਦੇਵਤਿਆਂ ਵਾਲੀਆਂ ਫੋਟੋਆਂ ਆ ਗਈਆਂ। ਇਹਦੇ ਵਿੱਚ ਸਾਈਜ਼ ਦੇ ਵਿੱਚ ਦੇਖ ਲਓ, ਚਾਹੇ ਛੋਟੀ ਫੋਟੋ ਲੈਣੀ ਹੈ ਚਾਹੇ ਵੱਡੀ ਸਾਈਜ਼ ਦੇ ਵਿੱਚ ਲੈਣੀ ਹੈ।
ਬਹੁਤ ਸਾਰੇ ਸਾਈਜ਼ ਮਿਲ ਜਾਣਗੇ ਜੀ, ਔਰ ਬਹੁਤ ਸਾਰੀ ਸਿਨਰੀ ਮਿਲ ਜੂਗੀ, ਔਰ ਮਾਰਕੀਟ ਨਾਲੋਂ ਪੰਜਾਹ ਪਰਸੈਂਟ ਦਾ ਆਪਣਾ ਫਰਕ ਹੋਊਗਾ ਜੀ ਰੇਟ ਦਾ।
ਠੀਕ ਹੈ,
ਰੇਟ ਗਾਹਕ ਰੇਟ ਆਪਣਾ ਟਰਾਈ ਕਰਕੇ ਆਵੇ ਹਨਾ, ਆਪਾਂ ਨੂੰ ਫਰਕ ਲੱਗੂਗਾ ਹੀ ਲੱਗੂਗਾ ਜੀ ਉਹਨਾਂ ਨੂੰ।
ਠੀਕ ਹੈ, ਕਿਉਂਕਿ ਇੱਥੇ ਕੰਮ ਹੋਲਸੇਲ 'ਚ ਹੀ ਮਿਲਣਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਕੁਆਂਟੀਟੀ ਬਾਕੀ ਦੇਖ ਲਓ, ਜਿਹੜੀ ਆਈਟਮ ਤੁਸੀਂ ਦੇਖ ਰਹੇ ਹੋ ਜੀ, ਇਹਦਾ ਕੁਝ ਵੀ ਨਹੀਂ ਹੈਗੀ, ਕਿਉਂਕਿ ਫੋਟੋ ਆਪਣੀਆਂ ਉਰੀ ਤਿਆਰ ਹੁੰਦੀਆਂ ਨੇ ਵੀਰੇ,
ਫੋ ਫੋਟੋਜ਼ ਆਪਣੀ ਇੱਥੇ ਹੀ ਤਿਆਰ ਹੁੰਦੀਆਂ ਨੇ ਜੀ, ਇੱਥੇ ਹੀ ਮੈਨੂਫੈਕਚਰਿੰਗ ਹੁੰਦੀਆਂ ਨੇ, ਔਰ ਸਾਰੀ ਫੋਟੋਜ਼ ਜਿੰਨੀ ਵੀ ਹੈ ਸਾਰੀ ਖੁਦ ਦੀ ਮੈਨੂਫੈਕਚਰਿੰਗ ਹੈ, ਕੁਝ ਵੀ ਬਾਹਰੋਂ ਨਹੀਂ ਲੈਂਦੇ ਅਸੀਂ। ਫੋਟੋਜ਼ ਦੇ ਵਿੱਚ ਅਸੀਂ ਹੋਲਸੇਲਰ ਵੀ ਆ, ਰਿਟੇਲਰ ਵੀ ਆ, ਦੋਨੋਂ ਹੀ ਆ।
ਕੁਝ ਵੀ ਬਾਰ। ਠੀਕ ਹੈ,
ਇਹਦੇ ਜੋ ਪ੍ਰਾਈਸ ਨੇ ਉਹ ਹੁਣ ਜੋ ਆਪਾਂ ਪ੍ਰਾਈਸ ਦਵਾਂਗੇ ਉਹ ਐਜ਼ ਏ ਹੋਲਸੇਲਰ ਹੀ ਦਵਾਂਗੇ। ਅਗਰ ਕਿਸੇ ਨੇ ਸਾਡੇ ਨਾਲ ਹੋਲਸੇਲਰ ਜੋੜਨਾ ਚਾਹੁੰਦੇ ਨੇ, ਹੋਲਸੇਲਰ ਵੀ ਜੋੜ ਲਾਂਗੇ। ਅਗਰ ਬਾਈ ਚਾਂਸ ਕਿਸੇ ਨੇ ਗਾਹਕ ਨੇ ਇੱਕ ਜਾਂ ਦੋ ਪੀਸ ਲੈਣੇ ਆ ਤਾਂ ਉਹ ਰਿਟੇਲ ਦੀ ਕੈਟਾਗਰੀ ਦੇ ਵਿੱਚ ਆ ਜਾਂਦੀ ਹੈ ਹਨਾ।
ਉਹ ਵੀ ਰਿਟੇਲ ਦੀ ਕੈਟਾਗਰੀ 'ਚ ਲੈ ਲਾਂਗੇ,
ਹੁਣ ਸਭ ਤੋਂ ਪਹਿਲਾਂ ਆਪਾਂ ਵੀਹ ਅਠਾਈ ਦਾ ਪੀਸ ਦੀ ਗੱਲ ਕਰ ਲੈਂਦੇ ਆ। ਮਾਰਕੀਟ ਦੇ ਵਿੱਚ ਤੁਹਾਨੂੰ ਸਿਰਫ ਔਰ ਇਹ ਐ ਲਾ ਲਓ ਨੌ ਸੌ, ਹਜ਼ਾਰ ਐਦਾਂ ਜਿੱਦਾਂ ਗਾਹਕ ਆਉਂਦਾ ਉੱਥੇ ਲਾ ਦਿੰਦੇ ਨੇ।
ਲਾ ਦਿੰਦੇ ਨੇ ਜੀ।
ਆਪਣੇ ਕੋਲ ਸਿਰਫ ਔਰ ਸਿਰਫ ਇਹ ਛੇ ਸੌ ਰੁਪਏ ਦਾ ਪੀਸ ਹੈ ਜੀ। ਚੈੱਕ ਕਰ ਲਓ ਪੀਸ।
ਬੱਲੇ ਬੱਲੇ ਬੱਲੇ, ਦੇਖ ਲਓ ਜੀ, ਪੀਸ ਵੀ, ਪੀਸ ਦੀ ਕੁਆਲਿਟੀ ਵੀ ਚੈੱਕ ਕਰ ਲਓ ਤੇ ਨਾਲ ਦੇਖੋ ਇਹਨਾਂ ਦੀ ਮੈਨੂਫੈਕਚਰਿੰਗ ਖੁਦ ਦੀ ਆ ਤੇ ਫਿਨਿਸ਼ਿੰਗ ਕਿੰਨੀ ਘੈਂਟ ਆ।
ਛੇ ਸੌ ਰੁਪਏ ਦਾ ਪੀਸ ਹੈ ਔਰ ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ ਔਰ ਟੋਟਲੀ ਹੀ ਐਮ ਡੀ ਐਫ ਦੇ ਵਿੱਚ ਫੋਟੋ ਬਣਦੀ ਹੈ। ਤੁਸੀਂ ਚੈੱਕ ਕਰ ਲਓ ਔਰ ਫਿਨਿਸ਼ ਤਾਂ ਤੁਹਾਨੂੰ ਦੇਖ ਕੇ ਪਤਾ ਲੱਗ ਜਾਣੀ ਹੈ ਵੀ ਕਿੰਨੀ ਸੋਹਣੀ ਹੈ ਜੀ, ਹਨਾ।
ਫਿਨਿਸ਼ਿੰਗ ਤਾਂ ਦੇਖ ਕੇ ਪਤਾ ਲੱਗ ਰਿਹਾ। ਠੀਕ ਹੈ ਜੀ।
ਇਹਦੇ ਵਿੱਚ ਆਪਣੇ ਕੋਲ ਹੁਣ ਰੇਂਜ ਬਹੁਤ ਸਾਰੀ ਆ ਜਾਂਦੀ ਹੈ, ਕਿਉਂਕਿ ਇੱਕੋ ਹੀ ਸਾਈਜ਼ ਦੇ ਵਿੱਚ ਕਾਫੀ ਸਾਰੇ ਰੇਟ ਆ ਜਾਂਦੇ ਨੇ।
ਹੂੰ ਠੀਕ ਹੈ ਜੀ।
ਹੁਣ ਇਹਦੇ ਵਿੱਚ ਦੇਖੋ, ਆਹ ਵੀਹ ਅਠਾਈ ਦੇਖ ਲਓ। ਹੁਣ ਇਹਦੇ ਵਿੱਚ ਹੀ ਤੁਹਾਨੂੰ ਮੈਂ ਥੋੜੀ ਜਿਹੀ ਹੋਰ ਸਸਤੀ ਫੋਟੋ ਦਿਖਾ ਦਿੰਦਾ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਜੀ।
ਠੀਕ ਹੈ ਜੀ। ਮਤਲਬ ਇਹ ਲਗਭਗ
ਤੁਸੀਂ ਚੈੱਕ ਕਰ ਸਕਦੇ ਹੋ, ਕੰਪੇਅਰ ਕਰ ਸਕਦੇ ਹੋ, ਸਾਈਜ਼ ਇੱਕੋ ਹੀ ਹੈ, ਬਸ ਫਰਕ ਕਿੰਨਾ ਕਿ ਕੁਆਲਿਟੀ ਦੇ ਵਿੱਚ ਥੋੜਾ ਜਿਹਾ ਕੰਪਰੋਮਾਈਜ਼ ਕਰਨਾ ਪੈਣਾ।
ਥੋੜਾ ਜਿਹਾ ਕੰਪਰੋਮਾਈਜ਼ ਹੁੰਦਾ। ਠੀਕ ਹੈ ਜੀ।
ਔਰ ਇਹ ਪੀਸ ਆਪਾਂ ਸਿਰਫ ਚਾਰ ਸੌ ਰੁਪਏ ਦਾ ਦੇ ਦਾਂਗੇ, ਚਾਰ ਸੌ ਰੁਪਏ ਦਾ, ਸਿਰਫ ਚਾਰ ਸੌ ਰੁਪਏ ਦਾ।
ਸੇਮ ਪੀਸ ਮਤਲਬ ਚਾਰ ਸੌ ਦਾ ਮਿਲ ਜੂਗਾ ਆਪਾਂ ਨੂੰ। ਕੀ ਬਾਤ ਹੈ। ਦਿਖਾਈਆਂ ਸੀ।
ਲਾਈਟਾਂ ਵਾਲੀ ਦਿਖਾਉਣੇ ਸਰ, ਆ ਜਾਓ ਅੰਦਰ ਆ ਜਾਓ,
ਮਤਲਬ ਇੱਥੇ ਆਹ ਸੈਕਸ਼ਨ ਦੇ ਵਿੱਚ ਐਡੀਆਂ ਘੈਂਟ ਇਹਨਾਂ ਕੋਲੇ ਫੋਟੋਜ਼ ਨੇ ਜਿਹੜੀਆਂ, ਹਾਂਜੀ,
ਕਰੋ ਚੈੱਕ। ਇੰਨੀ ਹਿਊਜ ਕੁਆਂਟੀਟੀ, ਇੰਨਾ ਹਿਊਜ ਸਟਾਕ ਮਲੇਰਕੋਟਲੇ ਦੇ ਵਿੱਚ। ਕੱਲਾ ਮਲੇਰਕੋਟਲੇ ਨਹੀਂ, ਹੋਰ ਵੀ ਜਿੰਨੇ ਆਲੇ ਦੁਆਲੇ ਸ਼ਹਿਰ ਨੇ, ਉੱਥੇ ਆਪਣੇ ਜਿੰਨੀ ਕੁਆਂਟੀਟੀ ਨਹੀਂ ਮਿਲਣੀ ਜੀ ਕਿਸੇ ਕੋਲੇ ਵੀ।
ਕੁਆਂਟੀਟੀ ਨਹੀਂ ਮਿਲਣੀ ਇਹਨਾਂ ਜਿੰਨੀ ਕੁਆਲਿਟੀ ਨਹੀਂ ਮਿਲਣੀ। ਮਤਲਬ ਇੰਨੀ ਜ਼ਿਆਦਾ ਕੁਆਂਟੀਟੀ ਹੈ ਇਹਨਾਂ ਕੋਲੇ ਕਿ ਕੈਮਰੇ ਦੇ ਵਿੱਚ ਵੀ ਨਹੀਂ ਪੂਰੀ ਆ ਰਹੀ।
ਬਹੁਤ ਸਾਰਾ ਆਪਣੇ ਕੋਲ ਇਹ ਲਗਭਗ ਐਂ ਲਾ ਲਓ ਜੀ, ਇੱਥੇ ਇੱਥੇ ਕੱਲੀ ਕੱਲੀ ਫੋਟੋ ਸਿਰਫ ਔਰ ਸਿਰਫ ਸਟਾਰਟ ਹੋ ਜਾਂਦੀ ਹੈ ਸੌ ਰੁਪਏ ਤੋਂ, ਸੌ ਰੁਪਏ ਤੋਂ ਫੋਟੋ ਸਟਾਰਟ ਹੋ ਜਾਂਦੀ ਹੈ।
ਸੌ ਰੁਪਏ ਤੋਂ ਤੋਂ ਠੀਕ ਹੈ ਜੀ।
ਕਈ ਲੋਕ ਕੀ ਕਹਿੰਦੇ ਨੇ ਵੀ ਗੈਲਰੀ ਵੱਡੀ ਆ ਯਾਰ, ਇਹਨਾਂ ਦੇ ਤਾਂ ਰੇਟ ਬਹੁਤ ਜ਼ਿਆਦਾ ਹੋਣਗੇ, ਪਰ ਰੇਟ ਜ਼ਿਆਦਾ ਨਹੀਂ ਹੈਗੇ ਜੀ, ਸਟਾਕ ਬਹੁਤ ਜ਼ਿਆਦਾ ਹੈ ਔਰ ਰੇਂਜ ਵੀ ਬਹੁਤ ਜ਼ਿਆਦਾ।
ਹੂੰ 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 ਜਿਵੇਂ ਦਿਵਾਲੀ ਦੇ ਮੌਕੇ ਜੀ ਲక్ష్ਮੀ ਮਾਤਾ ਦੀ ਪੂਜਾ ਹੁੰਦੀ ਆ ਤੇ ਇਹ ਫੋਟੋ ਲਾਈਟਾਂ ਵਾਲੀ ਆ ਗਈ ਬਾਈ, ਹਨਾ?
ਇਹ ਲਾਈਟ ਵਾਲਾ ਪੀਸ ਹੈ ਜੀ ਔਰ ਮਾਰਕੀਟ ਦੇ ਵਿੱਚ ਇਹ ਪੀਸ ਚਾਰ ਸੌ ਦਾ ਵਿਕਦਾ ਜੀ, ਪੰਜ ਸੌ ਦਾ ਵਿਕਦਾ। ਜਿੱਥੇ ਲੋਕਾਂ ਨੂੰ ਰੇਟ ਲਾਉਂਦੇ ਨੇ ਉੱਥੇ ਲਾ ਦਿੰਦੇ ਨੇ ਲੋਕ, ਪਰ ਆਪਣੇ ਕੋਲੇ ਸਿਰਫ ਔਰ ਸਿਰਫ ਇਹ ਸਾਢੇ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ।
ਲਾ ਦਿੰਦੇ ਨੇ ਕਿਉਂਕਿ ਹਾਂਜੀ, ਇਹ ਜਿਹੜੀ ਲਾਈਟਨਿੰਗ ਵਗੈਰਾ ਦੀ ਆ, ਇਹ ਵੀ ਸਾਰਾ ਕੰਮ ਆਪਣਾ ਹੀ ਆ ਜੀ।
ਲਓ ਜੀ, ਸਭ ਕੁਝ ਆਪਣਾ ਸਰ, ਸਭ ਕੁਝ ਆਪਣਾ, ਲਾਈਟਿੰਗ, ਪੋਸਟਰ, ਫਰੇਮਿੰਗ ਸਭ ਕੁਝ ਆਪਣਾ ਹੈ।
ਯਾਰ ਦੇਖੋ ਜੀ, ਲਾਈਟਨਿੰਗ ਵਗੈਰਾ ਵੀ ਦੇਖ ਲਓ, ਸਭ ਕੁਝ ਆਪਣਾ।
ਕਸਟਮਾਈਜ਼ ਫੋਟੋ ਵੀ ਬਣਦੀਆਂ ਨੇ ਸਰ ਆਪਣੇ ਕੋਲੇ
ਮਤਲਬ ਸਾਰੀਆਂ ਜਿਹੜੀਆਂ ਫੋਟੋ ਬਣਦੀਆਂ ਨੇ ਇੱਥੇ ਹੀ ਇਹਨਾਂ ਦੀ ਬਣਦੀਆਂ ਨੇ, ਇੱਥੇ ਯੂਨਿਟ ਲੱਗਿਆ ਹੋਇਆ। ਇਹਦੇ ਚ ਆਹ ਛੋਟੇ ਸਾਈਜ਼ ਚ ਆ ਗਈ, ਜੇ ਵੱਡੇ ਸਾਈਜ਼ ਚ ਲੈਣੀ ਆ ਤਾਂ ਵੀ ਹੈਗੀ ਆ। ਆਹ ਦੇਖ ਲਓ ਜੀ, ਆਹ ਸਾਰੀਆਂ ਲਾਈਟਨਿੰਗ ਵਾਲੀਆਂ ਫੋਟੋ ਆ ਜਾਂਦੀਆਂ ਨੇ। ਮਤਲਬ
ਸਾਰੀ ਸਰ, ਲਾਈਟ ਵਾਲੀ ਫੋਟੋਆਂ ਨੇ, ਇੱਥੋਂ ਲੈ ਕੇ ਇੱਥੇ ਤੱਕ ਸਾਰੇ ਸਾਰੀ ਲਾਈਟ ਹੈ।
ਲਾਈਟ ਹੈ। ਦੇਖੋ ਜੀ, ਹਰਮੰਦਰ ਸਾਹਿਬ ਜੀ ਆ ਗਈ, ਆਪਾਂ ਦੇਖ ਲਈਏ ਲక్ష్ਮੀ ਮਾਤਾ ਦੀ ਆ ਗਈ, ਜਿਸ ਤਰ੍ਹਾਂ ਦੀ ਵੀ ਫੋਟੋ ਤੁਹਾਨੂੰ ਚਾਹੀਦੀ ਆ ਉਹ ਮਿਲ ਜਾਣੀ ਆ। ਪੀਸ ਦੇਖੋ ਜੀ, ਇਹ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਪੀਸ।
ਆਹ ਪੀਸ ਚੈੱਕ ਕਰਿਆ ਹੋਣਾ ਪਿਛਲੇ ਤੁਹਾਨੂੰ।
ਇਹ ਪੀਸ ਦੇਖੋ ਕਿੱਡਾ ਸੋਹਣਾ। ਇਹ ਸਾਰੀਆਂ ਐਲਈਡੀਆਂ ਦੇਖੋ ਜੀ, ਪੀਸ ਦੇਖੋ ਕਿੰਨਾ ਜੱਚਦਾ ਕਿੰਨਾ।
ਇਹਦੇ ਵਿੱਚ ਸਰ ਹੋਰ ਵੀ ਵੈਰਾਈਟੀ ਹੈਗੀ ਹੈ, ਬਹੁਤ ਸਾਰੀ ਵੈਰਾਈਟੀ ਆਈ ਹੋਈ ਹੈ।
ਓਕੇ,
ਅਗਰ ਕਸਟਮਰ ਇੱਥੇ ਆਊਗਾ ਤਾਂ ਵੈਰਾਈਟੀ ਜ਼ਰੂਰ ਮਿਲੂਗੀ ਜੀ, ਤੁਹਾਨੂੰ ਜ਼ਰੂਰ ਮਿਲੂਗੀ।
ਵੈਰਾਈਟੀ ਸਾਰੀ ਆਪਾਂ, ਕਿਉਂਕਿ ਵੀਡੀਓ ਦੇ ਵਿੱਚ ਪੋਸੀਬਲ ਨਹੀਂ ਹੈਗਾ ਕਿ ਆਪਾਂ ਇੰਨੀ ਵਾਸਟ ਵੈਰਾਈਟੀ ਕੱਲਾ ਕੱਲਾ ਪੀਸ ਤੁਹਾਨੂੰ ਚੈੱਕ ਕਰਾ ਸਕੀਏ।
ਹਾਂਜੀ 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 ਤੁਸੀਂ ਚੈੱਕ ਕਰ ਲਓ।
ਸਰਸਰੀ ਜੀ ਨਿਗਾਹ ਮਾਰ ਲਓ, ਹਰ ਤਰ੍ਹਾਂ ਦੀ
ਉਧਰੋਂ ਐਂਟਰੀ ਹੁੰਦੀ ਹੈ, ਘੁੰਮ ਕੇ ਬੰਦਾ ਆਉਂਦਾ ਹੈ ਤਾਂ ਅੱਖਾਂ ਨੂੰ ਵੈਰਾਈਟੀ ਹੀ ਵੈਰਾਈਟੀ ਦੇਖਣੀ ਹੈ ਤੁਹਾਨੂੰ।
ਵੈਰਾਈਟੀ ਦਿਖ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ ਤੁਹਾਨੂੰ ਵੈਰਾਈਟੀ ਹੀ ਦਿਖਣੀ ਹੈ।
ਅੱਗੇ ਆ ਕੇ ਤੁਹਾਨੂੰ ਦਿਖਾਉਣੇ ਆਪਾਂ ਗੰਨਾ।
ਠੀਕ ਹੈ।
ਗੰਨ ਦੇ ਵਿੱਚ ਆਰਟੀਕਲ ਬਣਿਆ ਹੋਇਆ ਔਰ ਇਹ ਗੰਨਾ ਓਰੀਜਨਲ ਨਹੀਂ ਹੈਗੀਆਂ ਜੀ, ਕਿਤੇ ਐ ਨਾ ਸੋਚੋ ਓਰੀਜਨਲ ਨੇ, ਓਰੀਜਨਲ ਨਹੀਂ ਹੈਗੀ, ਇਹ ਪਲਾਸਟਿਕ ਦੀ ਗੰਨ ਹੈ, ਠੀਕ ਹੈ ਜੀ।
ਹੂੰ ਠੀਕ ਹੈ।
ਔਰ ਗਿਫਟਿੰਗ ਵਾਸਤੇ ਸਰ ਹਿਊਜ ਕੁਆਂਟੀਟੀ ਦੇ ਵਿੱਚ ਲੋਕ ਲੈ ਕੇ ਜਾਂਦੇ ਨੇ।
ਪਰ ਗਿਫਟਿੰਗ ਵਾਸਤੇ ਬਹੁਤ ਯੂਜ਼ ਕਰਦੇ ਨੇ ਲੋਕ ਇਹਨੂੰ। ਹਾਂ, ਤੇ ਘਰਾਂ 'ਚ ਕੋਠੀਆਂ ਦੇ ਵਿੱਚ ਲਾਉਂਦੇ ਨੇ ਇਹ ਚੀਜ਼ਾਂ।
ਹਾਂਜੀ ਹਾਂਜੀ। ਔਰ ਤੁਹਾਨੂੰ ਕਿੰਨਾ ਲੱਗਦਾ ਕਿੰਨੇ ਦੀ ਹੋਊਗੀ ਇਹ?
ਮਤਲਬ ਅਗਰ ਅਸੀਂ ਮਾਰਕੀਟ ਦੀ ਗੱਲ ਕਰ ਲਈਏ ਤਾਂ ਮਾਰਕੀਟ ਦੇ ਵਿੱਚ ਪੰਜ ਹਜ਼ਾਰ, ਛੇ ਹਜ਼ਾਰ, ਚਾਰ ਹਜ਼ਾਰ ਐਵੇਂ ਚੱਲ ਰਹੀ ਹੈ ਜੀ।
ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਵੱਡੇ ਵੱਡੇ ਮੌਲਾਂ ਦੇ ਵਿੱਚ ਅੱਠ ਹਜ਼ਾਰ ਦੀ ਵੀ ਵਿਕਦੀ ਹੈ ਜੀ ਇਹ।
ਹਾਂ, ਵਿਕਦੀ ਹੈ ਜੀ।
ਤੁਹਾਨੂੰ ਕੀ ਲੱਗਦਾ ਕਿੰਨੇ ਦੀ ਹੋਊਗੀ ਜੀ?
ਆਪਣੇ ਕੋਲੇ ਬਾਈ ਜਿਵੇਂ ਅੱਠ ਹਜ਼ਾਰ ਹੈ, ਉਦੋਂ ਅੱਧੀ ਹੋਊ, ਚਾਰ ਹਜ਼ਾਰ ਦੀ ਹੋਊਗੀ।
ਬਿਲਕੁਲ ਨਹੀਂ ਜੀ, ਹੋਰ ਥੱਲੇ ਆ ਜਾਓ ਜੀ, ਇਹ ਤੋਂ ਥੱਲੇ ਆ ਜਾਓ ਜੀ, ਹੋਰ ਥੱਲੇ ਆ ਜਾਓ ਜੀ, ਹੋਰ ਥੱਲੇ ਆ ਜਾਓ ਜੀ, ਦੋ ਹਜ਼ਾਰ ਦਾ ਪੀਸ ਦੇ ਦਾਂਗੇ ਜੀ।
ਇਦੋਂ ਥੱਲੇ ਆ ਜਾਈਏ ਤਿੰਨ ਹਜ਼ਾਰ ਦੀ ਹੋਊਗੀ, ਪੱਚੀ ਸੌ ਦੀ ਹੋਊਗੀ, ਉਹ ਦੋ ਹਜ਼ਾਰ ਦੀ ਹੋਊਗੀ। ਓਏ ਹੋਏ ਹੋਏ, ਦੇਖੋ ਜੀ, ਮਾਰਕੀਟ ਨਾਲੋਂ ਚਾਰ ਗੁਣੇ ਪ੍ਰਾਈਸ ਦਾ ਫਰਕ ਹੈ।
ਹੋਰ ਦੱਸੋ,
ਦੋ ਹਜ਼ਾਰ ਦੇ ਵਿੱਚ ਦੇਖ ਲਓ, ਫਿਰ ਆਏ ਨਾ ਹੋਵੇ ਵੀ ਆ ਜਾਵੇ ਤੁਸੀਂ ਕਹਿ ਦੋ ਛੋਟਾ ਸਾਈਜ਼ ਇਹਦਾ,
ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਪੀਸ ਦੇ ਦਾਂਗੇ। ਮੈਂ ਕਹਿਣਾ ਜੀ ਮਾਲ ਨਹੀਂ ਮੇਰਾ ਖਤਮ ਹੁੰਦਾ, ਜਦੋਂ ਮਰਜ਼ੀ ਆ ਜਾਓ।
ਮਤਲਬ ਸਾਈਜ਼ ਦੱਸ ਦਿਓ ਇਹਦਾ ਕੀ ਆ, ਸਾਈਜ਼ ਕੀ ਆ ਬਾਈ ਇਹਦਾ?
ਇਹ ਸਾਈਜ਼ ਹੈਗਾ ਜੀ ਵੀਹ ਚਾਲੀ, ਮਤਲਬ ਅਗਰ ਬਾਹਰੋਂ ਮਿਲਦੇ ਆ ਤਾਂ ਦੋ ਫੁੱਟ ਬਾਈ ਤਿੰਨ ਫੁੱਟ ਦਾ ਸਾਈਜ਼ ਹੈ ਜੀ।
ਵੀਹ ਚਾਲੀ ਦਾ ਸਾਈਜ਼ ਆ, ਠੀਕ ਹੈ। ਦੋ ਫੁੱਟ ਬਾਈ ਤਿੰਨ ਫੁੱਟ ਦਾ ਪੀਸ ਹੈ ਤੇ ਇਹਦੇ ਵਿੱਚ ਵੀ ਐ ਨਹੀਂ ਹੈਗਾ ਵੀ ਸਿੰਗਲੇ ਪੀਸ ਬਾਈ ਉਹਨਾਂ ਨੇ ਦਿਖਾਇਆ।
ਬਹੁਤ ਸਾਰੇ ਨੇ ਸਰ, ਦੇਖੋ ਚੈੱਕ ਕਰੋ, ਚੈੱਕ ਕਰੋ।
ਵੈਰਾਈਟੀ ਦੇਖੋ ਜੀ, ਵਾਹ ਜੀ ਵਾਹ, ਆਹ ਦੇਖੋ ਜੀ ਕਿੱਡਾ ਕਿੱਡਾ ਰਾਇਲ ਲੁੱਕ ਵਾਲਾ ਪੀਸ ਆ ਨਾ, ਦੇਖੋ ਘੈਂਟ ਲੱਗਦਾ।
ਸਿਰਫ ਅਠਾਰਾਂ ਸੌ ਰੁਪਏ ਦਾ ਪੀਸ ਹੈ ਜੀ, ਸਿਰਫ ਅਠਾਰਾਂ ਸੌ ਦਾ।
ਸਿਰਫ ਅਠਾਰਾਂ ਸੌ ਰੁਪਏ ਦਾ, ਮਤਲਬ ਇੰਨੀ ਕੁ ਤਾਂ ਮੈਟਲ ਲਾਈ ਹੋਈ ਹੈ ਤੁਸੀਂ ਇਹਨੂੰ।
ਦੇਖੋ
ਆਹ ਦੇਖੋ ਜੀ, ਇੱਧਰ ਵੀ ਕਾਫੀ ਵੈਰਾਈਟੀ ਪਈ ਹੈ ਇਹਦੇ ਵਿੱਚ।
ਆਜੋ ਜੀ, ਹੁਣ ਤੁਹਾਨੂੰ ਇੱਕ ਹੋਰ ਕਮਾਲ ਦੀ ਆਈਟਮ ਦਿਖਾਉਣੇ ਆ। ਆਜੋ
ਲਓ ਜੀ, ਅੱਗੇ ਹੁਣ ਪਤਾ ਨਹੀਂ ਕਿਹੜੀ ਚੀਜ਼ ਦਿਖਾ ਰਹੇ ਨੇ,
ਆਜੋ
ਦਿਖਾਓ ਜੀ।
ਚੈੱਕ ਕਰੋ ਜੀ। ਇਹ ਪੀਸ ਹੈਗਾ ਜੀ ਚੌਵੀ ਅੜਤਾਲੀ ਕੈਨਵਸ।
ਅੱਛਾ, ਕੈਨਵਸ ਤੇ ਬਣਿਆ ਹੋਇਆ।
ਇਹ ਕੈਨਵਸ ਦੀ ਪ੍ਰਿੰਟਿੰਗ ਹੋਈ ਹੋਈ ਹੈ, ਜਿਹਨੂੰ ਆਪਾਂ ਪੇਂਟਿੰਗ ਵਗੈਰਾ ਕਰਦੇ ਹੁੰਦੇ ਨੇ, ਉਹੀ ਕੈਨਵਸ ਹੈ ਜੀ।
ਅੱਛਾ, ਉਹਦੇ ਤੇ ਪ੍ਰਿੰਟਿੰਗ ਹੋਈ ਹੋਈ ਆ। ਇਹਦਾ ਫਿਰ ਫਾਇਦਾ ਕੀ ਹੁੰਦਾ?
ਹਾਂਜੀ ਹਾਂਜੀ ਸਰ, ਇਹਦਾ ਫਾਇਦਾ ਇੱਕੋ ਹੀ ਹੈ, ਸਿਰਫ ਕੁਆਲਿਟੀ, ਔਰ ਕੁਆਲਿਟੀ ਹੈ ਔਰ ਬਹੁਤ ਲੰਬੇ ਪੀਰੀਅਡ ਚੱਲਦੀ ਹੈ, ਫਿੱਟਦਾ ਨਹੀਂ ਹੈਗਾ ਰੰਗ ਛੇਤੀ।
ਓਕੇ, ਮਤਲਬ ਨਾ ਤਾਂ ਰੰਗ ਫੇਡ ਹੋਵੇ ਨਾ ਹੀ ਖਰਾਬ ਹੋਵੇ ਇਹ, ਹੈ ਨਾ।
ਹਾਂਜੀ ਹਾਂਜੀ, ਹੁਣ ਨਾ ਖਰਾਬ ਹੋਵੇ ਤੇ ਪ੍ਰਿੰਟਿੰਗ ਦੀ ਕੁਆਲਿਟੀ ਬਹੁਤ ਜ਼ਿਆਦਾ ਨਿਕਲਦੀ।
ਮਤਲਬ ਕੈਨਵਸ ਤੇ ਬਣੀ ਹੋਈ ਹੈ ਜਿਹੜੀ ਇਹ ਸਿਨਰੀ ਆ, ਇਹਦਾ ਇਹਦੇ ਲੁੱਕ ਐਵੇਂ ਆ ਰਹੀ ਆ ਜਿਵੇਂ ਆਪਾਂ ਐਕਚੁਅਲ ਦੇ ਵਿੱਚ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋਈਏ। ਦੇਖੋ ਜੀ, ਤੁਹਾਨੂੰ ਐਂ ਲੱਗਦਾ ਹੋਊਗਾ ਜਿਵੇਂ ਓਰੀਜਨਲ ਆਪਾਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੁੰਦੇ ਆ। ਤੇ ਕੈਨਵਸ ਤੇ ਬਣਿਆ ਹੋਇਆ ਪੀਸ ਆ। ਤੇ ਸਾਹਿਬ ਇਹਦਾ ਪ੍ਰਾਈਸ ਕੀ ਹੋਏਗਾ, ਕਿੰਨੇ ਕੁ ਦੀ ਹੋਊਗੀ ਇਹ?
ਸਰ ਤੁਹਾਨੂੰ ਕੀ ਲੱਗਦਾ ਕਿੰਨੇ ਦੀ ਹੋਊਗੀ ਜੀ, ਤੁਸੀਂ ਦੱਸੋ।
ਜਿਵੇਂ ਆਪਾਂ ਗੱਲ ਕਰਦੇ ਹਾਂ ਜੀ ਕੈਨਵਸ, ਜੇ ਇਕੱਲਾ ਖਾਲੀ ਕੈਨਵਸ ਲੈਣ ਜਾਈਏ ਨਾ ਤਾਂ ਮੈਨੂੰ ਲੱਗਦਾ ਕੈਨਵਸ ਹੀ ਪੰਦਰਾਂ ਸੌ ਦਾ ਆਊਗਾ।
ਹਾਂਜੀ ਹਾਂਜੀ ਹਾਂਜੀ।
ਫਿਰ ਤੁਸੀਂ ਫਰੇਮਿੰਗ ਵੀ ਲਵਾਈ ਆ, ਤੁਸੀਂ ਪ੍ਰਿੰਟਿੰਗ ਵੀ ਕਢਾਈ ਆ, ਤਾਂ ਨਾ ਨਾ ਕਰਦੇ ਲਾਗਤ ਤਿੰਨ ਹਜ਼ਾਰ ਦੀ ਲਾਗਤ ਹੋਊ, ਤੁਸੀਂ ਵੇਚ ਚਾਰ ਹਜ਼ਾਰ ਦਾ ਵੇਚਦੇ ਹੋਵੋਗੇ।
ਉਹ ਨਹੀਂ ਸਰ, ਇੰਨਾ ਮਹਿੰਗਾ ਨਹੀਂ।
ਅੱਛਾ, ਮਹਿੰਗਾ ਨਹੀਂ ਦੇਣਾ ਦਿਵਾਲੀ ਮੌਕੇ।
ਕਿੰਨੇ ਆ ਦੇ ਦਈਏ ਤੁਸੀਂ ਦੱਸੋ?
ਇਸ ਹਿਸਾਬ ਨਾਲ ਤਾਂ ਜੇ ਪੰਦਰਾਂ ਸੌ ਤੁਹਾਡੀ ਲਾਗਤ ਲਾਗਤ ਹੀ ਮੈਂ ਕਹਿੰਦਾ ਦੋ ਹਜ਼ਾਰ ਦੀ ਹੋ, ਪੱਚੀ ਸੌ ਦਾ ਦੇ ਦਿਓ।
ਆਪਾਂ ਦੋ ਹਜ਼ਾਰ ਦਾ ਪੀਸ ਦੇ ਦਾਂਗੇ ਜੀ, ਸਿਰਫ ਔਰ ਸਿਰਫ ਦੋ ਹਜ਼ਾਰ ਦਾ, ਕੈਨਵਸ ਦੇ ਵਿੱਚ ਦੋ ਹਜ਼ਾਰ।
ਵਾਹ ਜੀ ਵਾਹ, ਮਤਲਬ ਦੋ ਹਜ਼ਾਰ ਦਾ ਪੀਸ, ਮਤਲਬ ਕੈਨਵਸ ਦੇ ਵਿੱਚ ਦੋ ਹਜ਼ਾਰ ਦਾ ਪੀਸ। ਮਤਲਬ ਇਹਦੀ ਖਾਸੀਅਤ ਹੈ ਕਿ ਇਹ ਪੀਸ ਨੇ ਐਵੇਂ ਹੀ ਰਹਿਣਾ, ਖਰਾਬ ਨਹੀਂ ਹੋਣਾ।
ਹਾਂਜੀ, ਇਹਦੇ ਵਿੱਚ ਸਰ ਕੈਨਵਸ ਵੀ ਹੈ, ਆਪਣੇ ਕੋਲ ਦੋ ਕੁਆਲਿਟੀਆਂ ਨੇ।
ਅਗਲੀ ਕੁਆਲਿਟੀ ਆ ਗਈ, ਦੇਖੋ ਲੁੱਕ ਇਹਦੀ ਵੀ ਚੈੱਕ ਕਰ ਲਓ ਜੀ, ਇਹ ਵੀ ਐਵੇਂ ਲੱਗਦਾ ਜਿਵੇਂ ਬਿਲਕੁਲ ਓਰੀਜਨਲ ਪੀਸ ਹੁੰਦਾ। ਦੇਖੋ ਜੀ, ਇਹ ਪੋਸਟਰ ਮੇਕਿੰਗ ਚ ਆ ਗਿਆ।
ਇਹ ਕੈਨਵਸ ਨਹੀਂ, ਇਹ ਸਰ ਪੋਸਟਰ ਹੈ, ਇਹ ਪੋਸਟਰ ਮੇਕਿੰਗ ਚ ਆ ਜਾਂਦਾ, ਸਿਰਫ ਪੰਦਰਾਂ ਸੌ ਜੀ।
ਇਹਦਾ ਕੀ ਪ੍ਰਾਈਸ ਆ ਫਿਰ? ਇੱਕ ਜਿਹੜਾ ਆਹ ਚੀਜ਼ ਆ ਗਣੇਸ਼ ਜੀ ਦੀ ਪਈ ਆ ਜੀ, ਜਿਹੜੀ ਸਿਨਰੀ, ਇਹ ਕੀ ਚੀਜ਼ ਹੈ? ਇਹ ਮੈਨੂੰ ਅੱਛਾ, ਜਿਵੇਂ ਆਪਾਂ ਇਹਦੇ ਤੇ ਹੱਥ ਫੇਰਦੇ ਆ ਤਾਂ ਇਹ ਚੀਜ਼ ਫੀਲ ਹੋਣਾ, ਹਾਂ ਟੈਕਸਚਰ ਫੀਲ ਹੋਣਾ।
ਇਹ ਸਰ ਟੈਕਸਚਰ ਪ੍ਰਿੰਟਿੰਗ ਹੈ। ਹਾਂਜੀ, ਤੁਹਾਨੂੰ ਥੋੜਾ ਫੀਲ ਹੋਣਾ। ਹਾਂਜੀ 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 ਹਾਂਜੀ
ਦੇਖਦੇ ਹਾਂ ਆਪਾਂ ਜਿਵੇਂ ਅੱਜ ਕੱਲ ਆਪਣੇ ਘਰਾਂ ਦੇ ਉੱਪਰ ਆਪਾਂ ਦੇਖਦੇ ਹਾਂ ਵਾਲਪੇਪਰ ਲੱਗੇ ਹੁੰਦੇ ਨੇ, ਉਸ ਤਰ੍ਹਾਂ ਦੀ ਫੀਲਿੰਗ ਆਉਂਦੀ ਆ।
ਹਾਂਜੀ ਹਾਂਜੀ ਉਹਦਾ ਟੈਕਸਚਰ ਫੀਲ ਆਉਂਦੀ ਆਉਂਦੀ ਹੈ।
ਠੀਕ ਹੈ,
ਉਹ ਸਿਰਫ ਸਤਾਰਾਂ ਸੌ ਰੁਪਏ ਦਾ ਪੀਸ ਹੈ ਜੀ।
ਜਿਹੜੀ ਸਿਨਰੀ ਦੀ ਇਹਨਾਂ ਕੋਲੇ ਰੇਂਜ ਦੇਖੀ ਆਪਾਂ, ਇਹ ਮੰਨ ਲਓ ਵੀ ਇੱਕ ਤੋਂ ਦੋ ਪਰਸੈਂਟ ਦੇਖੀ ਆ, ਤੇ ਕਿੰਨੀ ਜ਼ਿਆਦਾ ਹੋਰ ਰੇਂਜ ਰਹਿ ਗਈ, ਉਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ, ਇਹਨਾਂ ਦੀ ਦੁਕਾਨ ਤੇ ਆਉਣਾ ਪਏਗਾ। ਉਸ ਤੋਂ ਬਾਅਦ ਬਾਈ ਜੀ ਸਾਨੂੰ ਫਲਾਵਰ ਬਾਹਰ ਦੇਖ ਲਿਆ ਆਪਾਂ ਨੇ, ਉਰੇ ਵੈਰਾਈਟੀ ਦਿਖਾ ਦਿਓ ਸਾਨੂੰ।
ਹਾਂਜੀ, ਆ ਜਾਓ ਸਰ।
ਮਤਲਬ ਇਹ ਉਹ ਪੀਸ ਨੇ ਜਿਹੜੇ ਸਾਲੋਂ ਸਾਲ ਐਵੇਂ ਰਹਿਣ ਵਾਲੇ ਨੇ।
ਲਓ ਜੀ,
ਲੁੱਕ ਚੈੱਕ ਕਰ ਲਓ।
ਐਦਾਂ ਹੀ ਨੇ ਸਰ, ਇਹਦੇ ਵਿੱਚ ਕੋਈ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਕੋਈ ਮੁਰਝਾਊਗਾ ਨਹੀਂ, ਕੋਈ ਸੁੱਕੂਗਾ ਨਹੀਂ।
ਹੂੰ
ਬਹੁਤ ਹੀ ਵਧੀਆ ਵੈਰਾਈਟੀ ਹੈ ਜੀ।
ਮਤਲਬ ਨਾਲੇ ਸਾਫ਼ ਕਰਨਾ ਬਹੁਤ ਈਜ਼ੀ ਹੈ ਤੇ ਵਾਸ਼ੇਬਲ ਨੇ ਸਾਰੇ।
ਵਾਸ਼ੇਬਲ ਨੇ ਸਰ, ਵਾਸ਼ੇਬਲ ਨੇ,
ਠੀਕ ਹੈ, ਤੇ ਇਹ ਕੁਆਲਿਟੀ ਆ ਗਈ। ਉਸ ਤੋਂ ਬਾਅਦ ਅੱਗੇ ਵੀ ਬਹੁਤ ਵੈਰਾਈਟੀ ਪਈ ਆ ਜਿਨ੍ਹਾਂ ਨੂੰ ਇਹ ਲੱਗਦਾ, ਆਹ ਦੇਖੋ ਜੀ, ਮਤਲਬ ਇਹਨਾਂ ਦੇ ਬੂਟਿਆਂ ਦੀ ਜਿਹੜੀ ਖਾਸੀਅਤ ਅਸੀਂ ਦੇਖੀ ਆ ਨਾ ਕਿ ਓਰੀਜਨਲ ਲੱਗਦੇ ਨੇ।
ਬਹੁਤ ਸਾਰੀ ਹੈ ਸਰ।
ਤੁਸੀਂ ਆਪ ਚੈੱਕ ਕਰਕੇ ਦੇਖੋ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਓਰੀਜਨਲ ਹੈ ਕਿ ਡੁਪਲੀਕੇਟ ਹੈ। ਜੀ ਇੱਕ ਵਾਰੀ ਤਾਂ ਨਾ ਬੰਦਾ ਭੁਲੇਖਾ ਖਾ ਜਾਂਦਾ ਵੀ ਯਾਰ ਕਿਤੇ ਅਸਲੀ ਤਾਂ ਨਹੀਂ ਹੈਗਾ।
ਸਰ ਇਹ ਮਾਰਕੀਟ ਦੇ ਵਿੱਚ ਇੰਨਾ ਕੁ ਜ਼ਿਆਦਾ ਮਹਿੰਗਾ ਵਿਕਦਾ ਨਾ, ਇੰਨਾ ਕੁ ਜ਼ਿਆਦਾ ਮਹਿੰਗਾ ਵਿਕਦਾ ਨਾ, ਮੇਰੇ ਕੋਲ ਜਦੋਂ ਆ ਜਾਣਗੇ ਨਾ, ਉਹਨਾਂ ਨੂੰ ਇੰਨਾ ਕੁ ਜ਼ਿਆਦਾ ਡਿਸਕਾਊਂਟ ਦੂੰਗਾ ਨਾ ਮੈਂ ਇਹ ਚੀਜ਼ ਦੇ ਵਿੱਚ ਵੀ ਉਹ ਬਾਜ਼ਾਰ ਭੁੱਲ ਜਾਣਗੇ ਜੀ।
ਹੂੰ ਬਾਜ਼ਾਰ ਜਾਣਾ ਭੁੱਲ ਜਾਣਗੇ, ਤੁਹਾਡੇ ਇੱਕ ਹੀ ਨਾਮ ਯਾਦ ਰਹੇਗਾ, ਰਵੀ ਲਾਈਟ ਸਰਵਿਸ। ਤੇ ਬਾਕੀ ਬਾਈ ਜੀ, ਇਹ ਦਿਵਾਲੀ ਮੌਕੇ ਮੈਂ ਕਹਿੰਦਾ ਹੋਰ ਵੀ ਡਿਸਕਾਊਂਟ ਲਾਏ ਹੋਣਗੇ?
ਸਰ, ਦਿਵਾਲੀ ਮੌਕੇ ਆਪਾਂ ਹਰ ਸਾਲ ਡਿਸਕਾਊਂਟ ਲਾਉਣੇ ਹੁੰਦੇ ਆ ਔਰ ਹਰ ਸਾਲ ਵਿੱਚ ਉਹ ਕਰਦੇ ਆ।
ਠੀਕ ਹੈ,
ਹੁਣ ਇਹਦੇ ਵਿੱਚ ਵੀਡੀਓ ਦੇ ਵਿੱਚ ਜੇ ਆਪਾਂ ਹੁਣ ਡਿਸਕਾਊਂਟ ਦੀ ਗੱਲ ਕਰਦੇ ਆ, ਡਿਸਕਾਊਂਟ ਦੇ ਵਿੱਚ ਨਾ ਥੋੜਾ ਜਿਹਾ ਇੱਕ ਆ ਜਾਂਦਾ ਵੀ ਸ਼ਾਪਿੰਗ ਬਹੁਤ ਮੈਟਰ ਕਰਦੀ ਹੈ।
ਕਿਉਂਕਿ ਤੁਹਾਡੇ ਤੁਸੀਂ ਹੋਲਸੇਲ ਵੀ ਕਰਦੇ ਹੋ, ਫਿਰ ਉਹ ਚੀਜ਼ ਵੀ ਮੈਟਰ ਕਰ।
ਹਾਂਜੀ ਹਾਂਜੀ ਹਾਂ, ਉਹ ਚੀਜ਼ ਮੈਟਰ ਕਰਦੀ ਹੈ ਕਿਉਂਕਿ ਆਪਣੇ ਰੇਟ ਪਹਿਲੇ ਹੀ ਹੋਲਸੇਲ 'ਚ ਨੇ ਔਰ ਇਹਦੇ ਵਿੱਚ ਹੁਣ ਸ਼ਾਪਿੰਗ ਬਹੁਤ ਮੈਟਰ ਕਰਦੀ ਹੈ।
ਠੀਕ ਹੈ,
ਬਾਕੀ ਜੇ ਕੋਈ ਬੰਦਾ ਆਉਂਦਾ, ਜੇ ਤੁਹਾਡੀ ਵੀਡੀਓ ਦੇਖ ਕੇ ਆਪਣਾ ਨਾਮ ਲੈ ਕੇ ਹਨਾ ਵੀਡੀਓ ਦੇਖ ਕੇ ਆਊਗਾ, ਤਾਂ ਜੋ ਵੀ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ ਜੀ ਉਹਨਾਂ ਨੂੰ।
ਮਾਨਤਾਨ ਵੀ ਕਰਾਂਗੇ, ਨਾਲੇ ਰੇਟ ਵੀ ਪਹਿਲਾਂ ਹੀ ਸਹੀ ਨੇ। ਤੇ ਇੱਕ ਸਿਨਰੀਆਂ, ਸਿਨਰੀਆਂ ਦੀ, ਸੌਰੀ ਗਲਤ ਹੋ ਗਿਆ ਵੀ ਜੀ, ਜੇ ਆਪਾਂ ਇਹਨਾਂ ਆਈਟਮਾਂ ਦੀ ਦਿਵਾਲੀ ਵੇਲੇ ਗੱਲ ਕਰ ਲਈਏ, ਰੇਟ ਦੀ ਗੱਲ ਕਰ ਲਈਏ, ਰੇਟ ਕੀ ਨੇ ਆਪਣੇ?
ਹਾਂਜੀ ਸਰ, ਰੇਟ ਬਹੁਤ ਜ਼ਿਆਦਾ ਵਾਜਬ ਰੱਖੇ ਹੋਏ ਨੇ ਔਰ ਜਿਹੜਾ ਬੰਦਾ, ਜਿਹੜੀ ਆਪਾਂ ਆਫਰ ਲਾਉਣੇ ਆ ਹਰ ਸਾਲ, ਜਿਹੜਾ ਬੰਦਾ ਪੰਜ ਹਜ਼ਾਰ ਦੀ ਸ਼ਾਪਿੰਗ ਕਰਦਾ ਜੀ ਹਨਾ, ਉਹਨੂੰ ਮੈਂ ਆਪਦੇ ਵੱਲੋਂ ਗਿਫਟ ਦੇਵਾਂਗੇ ਜੀ।
ਗਿਫਟ ਦਵਾਂਗੇ। ਇੱਥੇ ਸਾਰੀ ਤਰ੍ਹਾਂ ਦੀਆਂ ਜਿਹੜੀਆਂ ਮੂਰਤੀਆਂ ਨੇ, ਸਾਰੇ ਸਾਈਜ਼ ਦੇ ਵਿੱਚ ਮੂਰਤੀਆਂ ਤੁਹਾਨੂੰ ਮਿਲ ਜਾਣੀਆਂ ਨੇ,
ਹਰ ਮੂਰਤੀ ਮਿਲ ਜੂਗੀ ਜੀ ਆਪਣੇ ਕੋਲੇ ਔਰ ਮੂਰਤੀ ਦੇ ਵਿੱਚ ਬਹੁਤ ਸਾਰੀ ਕੁਆਲਿਟੀ ਹੈ ਆਪਣੇ ਕੋਲੇ ਔਰ ਕੁਆਲਿਟੀ ਸੁਪੀਰੀਅਰ ਹੀ ਰਹੂਗੀ, ਡਾਊਨ ਨਹੀਂ ਆਊਗੀ ਹਮੇਸ਼ਾ।
ਮਤਲਬ ਕੁਆਲਿਟੀ ਸਾਰੀ ਜਿਹੜੀ ਹੈਗੀ ਹੈ ਸੁਪੀਰੀਅਰ ਆਉਣੀ ਆ। ਤੇ ਕਿਸ ਮਟੀਰੀਅਲ 'ਚ ਬਣੀਆਂ ਹੋਈਆਂ ਮੂਰਤੀਆਂ ਹੁੰਦੀਆਂ ਨੇ ਵੀਰੇ ਇਹ?
ਸਰ, ਇਹ ਆਪਣੇ ਰੇਜ਼ਨ ਦੇ ਵਿੱਚ ਮੂਰਤੀਆਂ ਨੇ ਔਰ ਰੇਜ਼ਨ ਨੂੰ ਰੇਜ਼ਨ ਦੇ ਵਿੱਚ ਦੋ ਤਰ੍ਹਾਂ ਦੀ ਮੂਰਤੀਆਂ ਆਉਂਦੀਆਂ ਨੇ।
ਠੀਕ ਹੈ, ਠੀਕ ਹੈ,
ਇੱਕ ਤਾਂ ਰੇਜ਼ਨ ਆਉਂਦੀ ਹੈ ਵੀ ਜਿਹਨੂੰ ਆਪਾਂ ਡਾਊਨ ਕੁਆਲਿਟੀ ਕਹਿ ਦਿੰਦੇ ਹੁੰਦੇ ਆ।
ਠੀਕ ਹੈ ਜੀ,
ਜੋ ਆਪਣੇ ਕੋਲ ਰੇਜ਼ਨ ਨੇ ਉਹ ਮਾਰਬਲ ਟੱਚ ਦੇ ਵਿੱਚ ਮੂਰਤੀ ਹੈ ਔਰ ਮਾਰਕੀਟ ਦੇ ਵਿੱਚ ਜੋ ਮੂਰਤੀ ਤੁਹਾਨੂੰ ਪੰਜ ਹਜ਼ਾਰ ਦੀ ਮਿਲੂਗੀ, ਆਪਣੇ ਕੋਲ ਦੋ ਹਜ਼ਾਰ 'ਚ ਮਿਲ ਜਾਣੀ ਹੈ।
ਓਕੇ। ਮਤਲਬ ਰੇਟ ਦਾ ਇੰਨਾ ਜ਼ਿਆਦਾ ਫਰਕ ਇੱਥੇ ਮਿਲਣਾ ਤੇ ਕੁਆਲਿਟੀ ਤਾਂ ਮੈਟਰ ਕਰਦੀ ਉਹ ਕਰਦੀ ਆ। ਬਾਕੀ ਮੂਰਤੀ ਸਾਰੇ ਤਰ੍ਹਾਂ ਦੀ ਮਿਲ ਜਾਏਗੀ। ਅੱਛਾ, ਦਿਵਾਲੀ ਤੇ ਖਾਸ ਤੌਰ ਤੇ ਕਿਹੜੀਆਂ ਮੂਰਤੀਆਂ ਨੇ ਜਿਹੜੀਆਂ ਲੋਕ ਬਾਏ ਕਰਦੇ ਨੇ?
ਸਰ, ਦੀਵਾਲੀ ਤੇ ਜ਼ਿਆਦਾਤਰ ਗਣੇਸ਼ ਜੀ, ਲక్ష్ਮੀ ਗਣੇਸ਼ ਜੀ ਔਰ ਜ਼ਿਆਦਾਤਰ ਦੁਰਗਾ ਮਾਤਾ ਜੀ ਔਰ ਬਾਕੀ ਹੋਰ ਜੋ ਡੈਕੋਰੇਟ ਚੀਜ਼ਾਂ ਆ ਜਾਂਦੀਆਂ ਨੇ, ਔਰ ਸ਼੍ਰੀ ਰਾਮ ਜੀ ਆ ਗਏ, ਲਕਸ਼ਮਣ ਜੀ ਆ ਗਏ, ਉਹ ਸਾਰੀ ਆਪਣੇ ਕੋਲ ਮੂਰਤੀ ਨੇ।
ਮਤਲਬ ਜਿਵੇਂ ਸ਼੍ਰੀ ਰਾਮ ਜੀ ਆ ਗਏ ਜਾਂ ਹਨਾ, ਮਤਲਬ ਬਾਕੀ ਜਿਹੜੀਆਂ ਆਈਟਮਾਂ ਨੇ ਸਦਾਬਹਾਰ ਹੀ ਚੱਲਦੀਆਂ ਨੇ। ਬਾਕੀ ਹਰ ਚੀਜ਼ ਜਿਹੜੀ ਆਪਾਂ ਨੇ ਤੁਹਾਨੂੰ ਦਿਖਾਈ ਆ, ਉਹਦੇ ਵਿੱਚ ਵਾਸਟ ਵੈਰਾਈਟੀ ਤੁਹਾਨੂੰ ਇਹਨਾਂ ਕੋਲੇ ਮਿਲ ਜਾਣੀ ਆ। ਜਿਵੇਂ ਬਾਸ ਵਗੈਰਾ ਆਪਾਂ ਘਰਾਂ ਦੇ ਵਿੱਚ ਰੱਖਦੇ ਹੁੰਦੇ ਆ, ਉਹਦੀ ਵੀ ਵਾਸਟ ਵੈਰਾਈਟੀ ਆ ਜਾਊਗੀ। ਇੰਨੀ ਜ਼ਿਆਦਾ ਅੱਛੀ ਵੈਰਾਈਟੀ ਤੁਹਾਨੂੰ ਮਿਲਣੀ ਆ ਕਿ ਇੱਕ ਵਾਰੀ ਚੀਜ਼ ਲੈ ਕੇ ਤੁਸੀਂ ਭੁੱਲ ਜਾਓਗੇ, ਮੁੜ ਕੇ ਬਦਲਣ ਦੀ ਲੋੜ ਨਹੀਂ। ਕੁਆਲਿਟੀ ਵੀ ਬਹੁਤ ਸੋਹਣੀ ਆ, ਰੇਟ ਵੀ ਬਹੁਤ ਸੋਹਣੇ ਨੇ। ਤੇ ਸਾਰਾ ਕੁਝ ਖਰੀਦਣ ਵਾਸਤੇ ਪਹੁੰਚਣਾ ਕਿੱਥੇ ਹੈ ਜੀ ਤੁਸੀਂ? Ravi light service and photo gallery. ਤੇ ਬਾਈ ਨੰਬਰ ਦੱਸ ਦਿਓ ਆਪਣਾ।
ਆਪਣਾ ਨੰਬਰ ਹੈਗਾ ਜੀ ਛਿਹੱਤਰ ਛਿਆਨਵੇਂ ਇਕੱਤੀ ਚੌਂਤੀ ਬਿਆਲੀ ਔਰ ਆਪਣਾ ਇੱਕੋ ਹੀ ਨੰਬਰ ਚੱਲਦਾ ਔਰ ਆਫੀਸ਼ੀਅਲ ਨੰਬਰ ਇਹੀ ਚੱਲਦਾ।
ਤੇ ਬਾਕੀ ਜਿੰਨੀ ਕੁ ਪੋਸੀਬਲ ਹੋਈ ਵੈਰਾਈਟੀ ਆਪਾਂ ਨੇ ਇਹਨਾਂ ਕੋਲੇ ਤੁਹਾਨੂੰ ਦਿਖਾਤੀ। ਉਸ ਤੋਂ ਇਲਾਵਾ ਅਗਰ ਬਾਕੀ ਤੁਸੀਂ ਵੈਰਾਈਟੀ ਦੇਖਣੀ ਹੈ, ਜਾਂ ਤਾਂ ਤੁਸੀਂ ਇਹਨਾਂ ਕੋਲੇ ਵਿਜ਼ਿਟ ਕਰ ਸਕਦੇ ਹੋ, ਹਾਦਨਾ ਗੁਰਦੁਆਰਾ ਤੋਂ ਜਦ ਕਿਤੇ ਵੱਲ ਨੂੰ ਜਾਂਦੇ ਆ, ਉੱਥੇ ਆ ਕੇ ਤੁਹਾਨੂੰ ਦਿਖ ਜਾਏਗਾ ਜੀ ਰਵੀ, ਉਹਨਾਂ ਦੀ ਜਦੋਂ ਜਗਮਗਾਉਂਦੀ ਹੋਈ ਦੁਕਾਨ। ਜਾਂ ਤੁਸੀਂ ਕੀ ਕਰ ਸਕਦੇ ਹੋ, ਇਹਨਾਂ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਫੋਲੋ ਕਰ ਸਕਦੇ ਹੋ। ਬਾਈ ਕਿਸ ਨਾਮ ਤੋਂ ਪੇਜ ਹੈ ਆਪਣਾ?
ਆਪਣਾ ਰਵੀ ਲਾਈਟ ਸਰਵਿਸ ਦੇ ਨਾਮ ਤੋਂ ਪੇਜ ਹੈ ਜੀ ਔਰ ਰਵੀ ਫੋਟੋ ਗੈਲਰੀ ਦੇ ਨਾਮ ਤੇ ਵੀ ਪੇਜ ਹੈ ਆਪਣਾ।
ਠੀਕ ਹੈ,
ਦੋਨੇ ਪੇਜ ਤੇ ਆਪਣੇ ਫਲਾਵਰਸ, ਲਾਈਟਸ ਦੇ ਕੰਟੈਕਟ ਕੰਟੈਂਟ ਪੈਂਦੇ ਨੇ ਜੀ ਆਪਣੇ।
ਠੀਕ ਹੈ, ਰੈਗੂਲਰ ਪਾਉਂਦੇ ਰਹਿੰਦੇ ਨੇ, ਜਿਹੜੀ ਆਈਟਮ ਆਉਂਦੀ ਆ ਰੇਟ ਵੀ ਪਾਉਂਦੇ ਨੇ। ਮਤਲਬ ਘਰੋਂ ਬੈਠ ਕੇ ਤੁਸੀਂ ਦੇਖ ਕੇ, ਘਰੋਂ ਹੀ ਸ਼ਾਪਿੰਗ ਕਰਕੇ ਸੋਚ ਕੇ ਤੁਸੀਂ ਇੱਥੇ ਆ ਸਕਦੇ ਹੋ। ਬਹੁਤ ਘੱਟ ਘੱਟ ਰੇਟਾਂ ਤੇ ਆਪਣੇ ਘਰੇ ਬਹੁਤ ਐਂਟੀਕ ਤੇ ਬਹੁਤ ਵਧੀਆ ਚੀਜ਼ਾਂ ਲੈ ਕੇ ਜਾ ਸਕਦੇ ਹੋ। ਬਾਕੀ ਜ਼ਰੂਰ ਇੱਥੇ ਪਹੁੰਚੋ। ਉਮੀਦ ਕਰਦੇ ਹਾਂ ਜਿਹੜੀ ਦਿਵਾਲੀ ਆ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਸ਼ੁਭ ਆਵੇ। ਹੱਸਦੇ ਰਹੋ, ਵਸਦੇ ਰਹੋ। ਮਿਲਦੇ ਰਹਾਂਗੇ ਇਸੇ ਤਰ੍ਹਾਂ ਦੇ ਕੰਟੈਂਟ ਦੇ ਨਾਲ ਅੱਗੇ ਵੀ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।